ਕੀ ਕੀ ਮੁੱਦੇ ਵਿਚਾਰੇ ਗਏ ਨੇ ਅ ਮੌਜੂਦਾ ਹਾਲਤ ਦੇ ਬਾਰੇ ਤਾਂ ਨਹੀਂ ਕੀਤੀ ਗਈ ਸਾਡੀ ਤਾਂ ਕੇਵਲ ਤੇ ਕੇਵਲ ਜਿਹੜਾ ਬਾਦਲ ਸਾਹਿਬ ਦੇ ਪਾਰਟੀ ਦਾ ਖਾਤਮਾ ਹੋਇਆ ਹੈ ਉਹ ਉਹਦੇ ਮੁਤਲਕ ਔਰ ਉਸਦੇ ਬਾਅਦ ਕੀ ਹੋਣਾ ਚਾਹੀਦਾ ਉਹਦੀ ਗੱਲ ਕੀਤੀ ਹੈ ਅਸੀਂ ਅਸੀਂ ਸਾਨੂੰ ਫਿਕਰ ਹੈ ਕਿ ਅਕਾਲੀ ਦਲ ਦੀ ਸਹੀ ਸ਼ਕਲ ਦੇ ਵਿੱਚ ਅਕਾਲੀ ਦਲ ਦੁਆਰਾ ਮੁਰੇ ਆਵੇ ਉਹ ਕੇਵਲ ਪੰਜਾਬ ਦੀ ਸਿਆਸਤ ਤੱਕ ਬਦੂਦ ਨਾ ਰਹੇ। ਸ਼ਖਬੀਰ ਬਾਦਲ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਜੀ ਆਪਨੇ ਅਰਦਾਸ ਵੀ ਕਰਵਾ ਲਈ ਉਹਨਾਂ ਨੇ। ਉਹਨੇ ਜੋ ਅਸਤੀਫਾ ਹਜੇ ਤੱਕ ਨਹੀਂ ਦਿੱਤੇ ਕੀ ਕਹਣਾ ਚਾਹੁੰਦੇ ਕਿ ਅਕਾਲ ਤਖਤ ਦਾ ਕਹਿਣਾ ਮੰਨਦੇ ਨਹੀਂ ਮੰਨਦੇ ਕਿਵੇਂ ਇਹ ਹੁਣ ਉਹਨਾਂ ਦੀ ਪਾਰਟੀ ਦਾ ਤੇ ਅਕਾਲ ਤਖਤ ਦਾ ਸਵਾਲ ਹੈ। ਉਹਦੇ ਵਿੱਚ ਮੇਰੇ ਵਰਗਾ ਬੰਦਾ ਵਿੱਚ ਬੋਲੇ ਉਹ ਮੁਨਾਸਿਬ ਨਹੀਂ। ਇਹ ਤਾਂ ਲੋਕਾਂ ਨੇ ਰਿਜੈਕਟ ਕਰ ਦਿੱਤੇ ਹੋਏ ਨੇ ਕਾਕਾ। ਲੋਕ ਰਿਜੈਕਟ ਕਰ ਗਏ ਨੇ ਤੇ ਹੁਣ ਤਾਂ ਉਦੇ ਉਦੇ ਸੋਨੇ ਤੇ ਸੁਹਾਗਾ ਇਹ ਅੱਜ ਤੱਕ ਸਵੇਰੰਦਿਆ ਹੈ ਅਕਾਲ ਤੱਕ ਕੋਈ ਐਸਜੀਪੀਸੀ ਦੀ ਸਥਾਪਨਾ ਹੁੰਦੀ ਹੈ ਜੀ ਤੇ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਹੀ ਜਾਂਦੀ ਉਹਦੇ ਪ੍ਰਧਾਨ ਲੇਡੀਜ਼ ਵਾਸਤੇ ਬਹੁਤ ਗਲਤ ਵਿਚਾਰਤਾ ਰ ਬਹੁਤ ਗਲਤ ਬੋਲਿਆ ਬਹੁਤ ਗਲਤ ਬੋਲਿਆ ਇਹੋ ਜਿਹੇ ਬੰਦੇ ਨੂੰ ਤਾਂ ਕਿਤੇ ਡੇੜ ਤੇੜੇ ਨਹੀਂ ਰੱਖਿਆ ਚਾਹੀਦਾ ਇਹ ਤਾਂ ਬੰਦਾ ਯਾਨੀ ਮੈਂ ਤਾਂ ਇੱਕ ਇਸ ਇਹ ਹਨਾਨ ਹੈ ਦੇਖੋ ਇਹੋ ਜੇ ਸੋਚਦੇ ਬੰਦੇ ਸ਼ਾਇਦ ਹੋਰ ਵੀ ਹੋਣਗੇ ਇਹਨਾਂ ਨੂੰ ਬਣਾਉਣ ਵਾਲਿਆਂ ਦੀ ਸਜ਼ਾ ਚਾਹੀਦੀ ਹੈ ਜਿਨ੍ਹਾਂ ਨੇ ਇਹੋ ਜਿਹੇ ਬੰਦੇ ਦਾ ਅੱਗਾ ਪਿੱਛਾ ਬਗੈਰ ਵੇਖੇ ਬਣਾਤਾ ਯਾਨੀ ਜਿਹੜਾ ਬੰਦਾ ਇਨੀ ਜ਼ਿੰਮੇਵਾਰ ਪੋਸਟ ਇਹੋ ਜਿਹੇ ਬੰਦੇ ਦਾ ਨਾਂ ਪੇਸ਼ ਕਰਦਾ ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ ਉਹਨੇ ਬਗੈਰ ਸੋਚੇ ਇਸ ਸ਼ੋਮਨੀ ਕਮੇਟੀ ਦਾ ਇਹੋ ਜਿਹਾ ਬੰਦਾ ਬਣਾਤਾ ਕੱਲ ਜਦੋਂ ਮਹਿਲਾ ਕਮਿਸ਼ਨ ਦੇ ਪੇਸ਼ ਹੋਣੇ ਜਾ ਕੇ ਐਸਜੀਪੀਸੀ ਦਾ ਪ੍ਰਧਾਨ ਪੇਸ਼ ਹੁੰਦਾ ਜੀ ਕਿਡਾ ਮਾਨ ਮਤਾ ਅਭਿਆਸ ਆ ਜਿੱਥੇ ਪਟੋ ਜਵਾਰਲਾ ਨੇ ਵੀ ਵਰਗੇ ਪ੍ਰਧਾਨ ਕੇ ਹੱਥ ਚੋਟੀ ਖੜੇ ਹੋ ਜਾਂਦੇ ਸੀਗੇ ਇਹ ਕਾਇਦੇ ਦੇ ਵਿੱਚ ਜਾ ਰਹੇ ਬਿਲਕੁਲ ਸਹੀ ਗੱਲ ਤੁਹਾਡੀ ਮੈਂ ਸੌਫੀਸਲੀ ਸਹਿਮਤ ਆ ਤੇ ਸਾਡੀ ਸਾਡੀ ਸਰੂ ਸ਼ਰਮ ਆਉਂਦੀ ਹੈ ਕਿ ਸਾਡੀ ਇਹੋ ਜੀ ਸ਼ਰਮੌਰ ਸਮਸਤਾ ਹੈ ਤਾਂ ਹੈ ਤੇ ਉਹਦਾ ਪ੍ਰਧਾਨ ਇਹੋ ਸੋਚਦਾ ਬਣਿਆ ਹੋਏ ਸ਼ਰਮ ਵਾਲੀ ਬਾਤ ਹੈ ਨਰੈਣ ਸਿੰਘ ਚੌੜਾ ਜਿਨ੍ਹਾਂ ਨੇ ਸੁਪੀਰ ਸਿੰਘ ਫਾਜ਼ਲ ਉਤੇ ਅਟੈਕ ਕੀਤਾ ਸੀ ਸੋ ਉਹਨਾਂ ਨੂੰ ਪੰਤ ਦੇ ਵਿੱਚੋਂ ਛਕਿਆ ਜਾ ਰਿਹਾ ਜੀ ਕਿਵੇਂ ਦੇਖਦੇ ਹੋ ਇਹ ਕਾਰਵਾਈ ਨਹੀਂ ਪਤਾ ਨਹੀਂ ਛਕਿਆ ਜਾ ਰਿਹਾ ਕਿ ਨਹੀਂ ਦੇਖੋ ਜੇ ਨਹੀਂ ਕੋਈ ਨਹੀਂ ਛਕਿਆ ਜਾ ਰਿਹਾ ਇਹ ਇਹ ਤਾਂ ਹੁਣ ਦੇਖਾ ਆਪਣਾ ਪਤਾ ਪਾਸ ਕਰਕੇ ਦਿੱਤਾ ਹੋਣਾ ਤਾਂ ਇਹ ਹੈ ਹੁਣ ਤਾਂ ਇਹ ਹੈ ਜੋ ਜੋ ਸਜ਼ਾ ਮਿਲਣੀ ਹੈ ਉਹ ਅਕਾਲ ਤਖਤ ਵੱਲੋਂ ਹੁਣ ਤਾਂ ਜਦੋਂ ਮਿਲੇਗੀ ਮਿਲੇਗੀ ਇਹ ਇਹ ਤਾਂ ਇੱਕ ਗੁਨਾਹ ਹੈ ਕਿਸੇ ਹੋਰ ਬੰਦੇ ਦੀ ਜਾਨ ਲੈਣੀ ਜਾਂ ਕੋਸ਼ਿਸ਼ ਵੀ ਕਰਨੀ ਉਹ ਤਾਂ ਉਹਨੂੰ IPC ਐਕਟ ਦੇ ਹੇਠਾ ਜੋ ਸਜ਼ਾ ਹੈ ਉਹੀ ਮਿਲੂਗੀ ਤੁਸੀਂ ਸਰਬੀਰ ਸਿੰਘ ਬਾਦਲ ਵੱਲੋਂ ਜਿਹੜਾ ਮਾਫੀ ਮੰਗੀ ਆ ਉਹਨੂੰ ਕਿਵੇਂ ਦੇ ਦੇ ਸਹੀ ਹੈ ਜਾਂ ਜਿਹੜੇ ਉਹਨਾਂ ਨੇ ਗੁਨਾਹ ਗੁਨਾਹ ਕਬੂਲ ਕੀਤੇ ਆ ਦੇਖੋ ਜੀ ਉਹਨਾਂ ਨੂੰ ਕੀ ਹੋਰ ਚਾਰਾ ਕੀ ਸੀ ਲੋਕਾਂ ਨੇ ਤੇ ਰਿਜੈਕਟ ਕਰ ਦਿੱਤਾ ਉਹਨੂੰ ਵੀ ਤੇ ਪੁੱਤ ਨੂੰ ਵੀ ਪ੍ਰਕਾਸ਼ ਸਿੰਘ ਦੇ ਗੁਜ਼ਰਨਾ ਜਾਣ ਤੋਂ ਪਹਿਲਾਂ ਉਹ ਆਪਣੇ ਹਲਕੇ ਵਿੱਚੋਂ ਐਮਐਲਏ ਦੀ ਇਲੈਕਸ਼ਨ ਹਰਿਆ ਇਹ ਇਹ ਵੀ ਹਰਿਆ ਤੇ ਜਦੋਂ ਲੋਕ ਰਿਜੈਕਟ ਕਰਦੇ ਨੇ ਤੁਹਾਨੂੰ ਤੇ ਅਫਾਲਤ ਹੱਸਦੇ ਨੇ ਤਾਂ ਫੋਲੋ ਆਪ ਹੀ ਕੀਤਾ ਕੋਈ ਕੋਈ ਆਪਾਂ ਤਾਂ ਆਪਾਂ ਦੇ ਅਕੇ ਜਿਹੜੀ ਖ਼ਬਰ ਇਹ ਚ ਰੋਜ਼ ਆਂਦੀ ਹੈ ਉਹ ਸਾਨੂੰ ਲੱਗਦੀ ਹੈ ਕਿ ਭਈ ਉਹੀ ਗੱਲ ਹੈ ਪਰ ਗੱਲ ਨੂੰ ਜੜਾ ਪਿੱਛੇ ਜੁਕਤ ਤੇ ਵੇਖੋ ਅੱਜ ਵਿਚਾਰਾ ਹੁਣੀਆ ਪੰਚਮੀ ਦਾ ਨੂੰ ਲੈ ਕੇ 2027 ਦੇ ਵਿੱਚ ਚੁਣਾ ਆ ਰਹੀਆਂ ਉਹਨਾਂ ਲਈ ਕੀ ਅਗਲੀ ਰਣਨੀਤੀ ਸਾਡੇ ਮੂਰੇ ਅੱਜ ਤੁਸੀਂ ਸੁਣਿਆ ਨਹੀਂ ਹੋਣਾ ਗੌਰ ਨਾਲ ਸਾਡੇ ਮੂਰੇ 927 ਤੇ ਨਾ ਅਗਲੇ ਪੰਜ ਜਾਂ 50 ਸਾਲ ਦੀ ਪੰਜਾਬ ਦੀ ਸਿਆਸਤ ਦਾ ਫਿਕਰ ਆਇਆ ਸਾਨੂੰ ਫਿਕਰ ਹੈ ਸਿੱਖੀ ਦਾ ਸਾਨੂੰ ਫਿਕਰ ਹੈ ਅਸਲੀ ਅਕਾਲੀ ਦਲ ਦੀ ਬਣਤਰ ਉਹ ਬਿਲਕੁਲ ਸਰ ਤੁਸੀਂ ਕਹਿ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ 1920 ਅਸਲ ਅਕਾਲੀ ਦਲ ਹੈ ਵੀ ਬਦਲ ਕਹਿ ਰਹੇ ਹੋ ਅਕਾਲੀ ਦਲ ਸਾਡਾ ਹੈ ਪਾਲੀ ਦਲ ਅਸੀਂ ਕਦੇ ਨਹੀਂ ਇਹ ਆਖਿਆ ਕਿ ਵੀ ਸਾਡਾ ਅਸਲੀ ਅਕਾਲੀ ਦਲ ਹੈ ਜਾਂ ਨਕਲੀ ਅਕਾਲੀ ਦਲ ਹੈ ਅਸੀਂ ਅਕਾਲੀ ਦਲ ਦਾ ਨਾਂ 1920 ਕਿਉਂ ਰੱਖਿਆ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਉਂਕਿ ਆਮ ਤੌਰ ਤੇ ਜੇ ਅਸੀਂ ਖਾਲੀ ਕਹਿ ਦਿੰਦੇ ਜੀ ਅਕਾਲੀ ਦਲ ਕਿਉਂਕਿ ਅਸੀਂ ਸ਼੍ਰੋਮਣੀ ਨਹੀਂ ਲਾਇਆ ਹੋਇਆ ਆਪਣੇ ਅਕਾਲੀ ਦਲ ਦੇ ਨਾਮ ਤੇ ਜੇ ਅਸੀਂ ਕਹਿੰਦੇ ਅਕਾਲੀ ਦਲ ਤੇ ਅਗਲਿਆਂ ਨੇ ਮੇਰਾ ਨਾਮ ਲਾ ਦੇਣਾ ਸੀ ਮੈਂ ਪ੍ਰਧਾਨ ਅਕਾਲੀ ਰਵੀਂਦਰ ਸਿੰਘ ਜਿਵੇਂ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਤੇ ਮੈਂ ਇਹ ਨਹੀਂ ਸੀ ਚਾਹੁੰਦਾ ਕਿ ਕਿਸੇ ਬੰਦੇ ਦੇ ਨਾਮ ਹੋਵੇ ਸੋ ਮੈਂ ਚਾਹੁੰਦਾ ਸੀ ਕਿ ਅਕਾਲੀ ਦਲ ਸਾਡਾ ਉਹਨਾਂ ਆਦੇਸ਼ਾਂ ਤੇ ਹੋਵੇ ਉਹਨਾਂ ਰੂਲਸ ਤੇ ਹੋਵੇ ਉਹਨਾਂ ਨਿਸ਼ਾਨਿਆਂ ਤੋਂ ਵੇਜ ਜਦੋਂ 1920 ਦਾ ਬਣਿਆ ਸੀ ਇਸ ਲਈ 1920 ਲਾਇਆ ਉਹਨੂੰ ਕੇਵਲੇ ਫਰਕ ਵਾਂਣ ਲਈ ਤੋਂ ਸਮਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਫੈਸਲਾ ਹੁੰਦਾ ਜੀ ਸਜ਼ਾ ਲੱਗੀ ਹੈ ਉਸ ਸਮੇਂ ਤੋਂ ਹੀ ਗਿਆਨੀ ਹਰਪ੍ਰੀਤ ਸਿੰਘ ਤੇ ਸ੍ਰੀ ਦਮਸਾਵਾ ਸਾਹਿਬ ਦੇ ਜਥੇਦਾਰਾ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਅਕਾਲੀ ਦਲ ਤੋਂ ਵੀ ਇਲਜ਼ਾਮ ਆ ਰਹੇ ਹੈ ਕਿ ਹੁਣ ਇਹ ਬੰਦੇ ਤੇ ਟਕਰਾਉ ਨਹੀਂ ਕੀਤਾ ਜਾ ਸਕਦਾ ਇਹ ਗੱਲ ਥੋੜੀ ਜਿਹੀ ਗਹਿਰਾਈ ਦੇ ਵਿੱਚ ਦੇਖਣ ਦੀ ਲੋੜ ਹੈ ਔਰ ਇਹਦੀ ਪ੍ਰਤਾਲ ਹੋਣੀ ਚਾਹੀਦੀ ਹੈ ਕਿਸੇ ਸਿੱਖ ਆਰਗੇਨਾਈਜੇਸ਼ਨ ਵੱਲੋਂ ਕਿ ਜੇ ਹੋਰ ਕੁਝ ਨਹੀਂ ਕਰੇ ਕੋਈ ਕੋਈ ਨਹੀਂ ਕਰੇਗਾ ਤਾਂ ਅਸੀਂ ਕਰਾਂਗੇ ਤੁਸੀਂ ਧਮਕਾ ਨਹੀਂ ਸਕਦੇ ਇਹ ਸੰਸਥਾਵਾਂ ਅਸੀਂ ਉਹ ਬਣਾਈਆਂ ਨੇ ਕਿ ਜੇ ਅਸੀਂ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲਈਏ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਤਖਤ ਦੇ ਜ਼ਹਦਾਰ ਹੈ ਸਾਡੇ ਮੁਲਾਜ਼ਮ ਹੋਣ ਉਹ ਸਾਨੂੰ ਸਵੇਰੇ ਸ਼ਾਮ ਸਲਾਵਾ ਕਰਨ ਉਹਨਾਂ ਦੀ ਲਕਣਤਾ ਉਹਨਾਂ ਦੀ ਆਜ਼ਾਦੀ ਦੇ ਬਿਗੈਰ ਤਾਂ ਉਹ ਤਖਤ ਜਹਦਾ ਤੇ ਕਲਾਈ ਨਹੀਂ ਸਕਦੇ ਸੋ ਇਹ ਜੋ ਜੇ ਹੋਇਆ ਤਾਂ ਗਲਤ ਹੋਇਆ ਹੈ ਅਸੀਂ ਅੱਜ ਦਾ ਜੋ ਫੰਕਸ਼ਨ ਕੀਤਾ ਸਮਾਗਮ ਦਾ ਬੜਾ ਬੜਾ ਸਪਸ਼ਟ ਗੱਲ ਹੈ ਹਾਂਜੀ ਕਿ ਜੋ ਪੰਥ ਖਲਾਫ ਬਣਿਆ ਹੋਇਆ ਹੈ ਹਾਂਜੀ ਜਿਨ੍ਹਾਂ ਦੇ ਹਾਲਾਤ ਕਰਕੇ ਬਣਿਆ ਹੋਇਆ ਹੈ ਉਸ ਪੰਥ ਖਲਾਅ ਦੇ ਵਿੱਚ 1940 ਦਾ ਕਾਲੀਦਾਦ ਕਾਲਜ ਨੂੰ ਸੁਥੀ ਪਰ ਹੋਰ ਜਿਹੜੇ ਦਿੱਥੇ ਬੰਨਿਆ ਕਾਲੀਦਾਦ ਦੇ ਨਾਮ ਤੇ ਉਹ ਕੰਮ ਕਰੀਆਂ ਨੇ ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਵੱਡਾ ਜਿਹੜਾ ਹੈ ਪੰਥ ਤਰੋ ਜਿਹੜਾ ਹੈ ਉਸ ਨੂੰ ਬਣਾਇਆ ਜਾਵੇ ਔਰ ਕਾਲਕਤਕ ਸਾਬ ਨੂੰ ਇਸ ਗੱਲ ਬਾਰੇ ਵਿੱਚ ਜਿਤਾਇਆ ਜਾਏ ਕਿ ਜੋ ਉਹ ਕਾਲੀਦਾਦ ਨਹੀਂ ਸਿਰਫ ਹੈਗਾ ਉਹ ਦੀ ਇਕਤਾ ਉਹਦੇ ਬਹੁਤ ਪੁਰਾਣੇ ਸਿਤਰੀ ਗੱਲ ਨਾਲ ਕਰੋ ਸੋ ਪੰਥ ਇਕਤਾ ਜਿਹੜੀ ਹੈ ਜੁਜੀ ਧਾਰਾਵਾਂ ਜਿਹੜੀਆਂ ਉਹਨਾਂ ਨੂੰ ਇਕੱਠਿਆਂ ਕਰਕੇ ਆਪਣੇ ਤੌਰ ਤੇ ਬੁਲਾ ਕੇ ਇੱਕ ਪੰਥ ਨਵੀਂ ਦਿਸ਼ਾ ਮਿਲ ਸਕੇ ਜਿਵੇਂ ਭਾਈ ਸਾਹਿਬ ਨੇ ਕਿਹਾ ਰਹੀ ਜੀਤੇ ਕਿ ਐਸੇ ਲੋੜ ਬੜੀ ਗੰਭੀਰ ਹੈ ਕਿ ਜੇ ਕਾਲੀਦਾਦ ਅਖਵਾਦ ਆ ਮੁੜ ਕੇ ਇਹ ਦੁਬਾਰਾ ਆ ਕੇ ਉਸ ਸਟੇਜ 'ਤੇ ਨਾ ਆਵੇ ਜਿਸ 'ਤੇ ਅਸੀਂ ਫਿਰ ਖੂਬੀ ਸੰਤ ਹੋ ਸਤਾਸ਼ਤ ਲੱਭੇ ਤੇ ਸਾਡੀ ਬੇਨਤੀ ਹੈ ਕਿ ਸਾਰੇ ਨਵੇਂ ਅਸੀਂ ਪੁਤਕ ਜੋ ਇਕੱਠ ਕੀਤਾ ਰਾਜਨੀਤਿਕ ਵਲ ਸਪਸ਼ਟ ਹੈ ਕਿ ਇੱਕ ਨਵੀਂ ਰਾਜਨੀਤੀ ਇੱਕ ਬਦਲਵੀਂ ਜਥੇਬੰਦੀ ਔਰ ਜਿਸ ਪੰਜ ਪ੍ਰਧਾਨੀ ਸਿਸਟਮ ਜੋ ਗੁਣ ਪਿਆ ਰਹਿਆਂ ਦਾ ਸਾਡੇ ਸਾਹਮਣੇ ਹੈ ਕਿ ਸੁਝਾਅਤ ਹੈ ਗਿਆ ਇਹ ਦੇ ਮੁਤਾਬਕ ਪੰਚ ਪੰਚਾਇਤ ਵਧਾਈ ਜਾਵੇ ਔਰ ਉਸ ਦਾ ਕਨਵੀਨਰ ਵੜਾ ਕੇ ਸਾਰੇ ਵਰਤੀ ਕੀਤੀ ਜਾਏ ਕਿ ਨਵੇਂ ਕਾਲੀਦਾ ਜਨ ਸਰਕਾਰ ਦੀ ਗੱਲ ਤਾਂ ਕਿ ਇੱਕ ਨਵਾਂ ਜੋ ਦਿਸ਼ਾ ਹੈ ਜੋ ਕਿ ਅਸਲ ਪੰਚਾ ਹੈ ਉਹ ਦਿੱਤੀ ਜਾ ਸਕੇ ਅਸਲ ਬੜਾ ਗੰਭੀਰ ਸਮਾਂ ਹੈ ਇਹ ਸਮਝ ਆਪਿਆ ਕਿ ਇਸ ਬਰ ਕੋਲ ਲਗਾ ਕੇ ਇਸ ਇਸ ਤਰੀਕੇ ਨਾਲ ਜੀ ਹਾਂ ਜਿਹਦੇ ਵਿੱਚ ਇਹ ਦੇਖਣ ਵਾਲੀ ਗੱਲ ਇਹ ਆ ਜਿਹੜੀ ਗੱਲ ਮੈਂ ਉਹਦੇ ਕੋ ਵੀ ਗੱਲ ਕਹੀ ਸੀ ਕਿ ਪਹਿਲੇ ਤਾਂ ਅਸੀਂ ਕਲੀਅਰ ਹੋਈਏ ਕਿ ਪੈਲੀ ਦਲ ਦਾ ਮੰਤਵ ਕੀ ਹੋਣਾ ਚਾਹੀਦਾ ਜੀ ਕਰ ਕਿ ਕੇਵਲ ਤੇ ਕੇਵਲ ਪੰਜਾਬੀ ਸੂਬੇ ਦੇ ਉੱਤੇ ਰਾਜ ਕਰਨ ਦਾ ਮੰਤਵ ਹੈ ਕਿ ਸਿੱਖਾਂ ਦੀ ਨੁਮਾਇੰਦਗੀ ਜਮਾਤ ਬਣ ਕੇ ਕਿ ਤੁਸੀਂ ਇਹ ਜਮਾਤ ਨੂੰ ਬਣਾਉਣਾ ਚਾਹੁੰਦੇ ਹੋ ਸੋ ਇਹ ਇੱਕ ਗੱਲ ਦੇ ਉੱਤੇ ਵੀ ਅਜੇ ਮਚੂਰੀ ਸਪਸ਼ਟ ਅਜੇ ਬਹਿਸੋ ਬੈਸੀ ਹੋਣਾ ਕਿ ਬਰਤਾਂ ਚਲੇਗਾ ਇਹ ਕਲੀਅਰ ਹੋਣਾ ਜ਼ਰੂਰੀ ਹੈ ਪ੍ਰੇਜੈਂਡਾ ਕੀ ਹੈ ਮੈਂ ਪ੍ਰੇਜੈਂਡਾ ਕੀ ਹੈ ਇਹ ਇੱਕ ਮਿੰਟ ਦੇ ਉੱਤੇ ਇਹਦਾ ਫੈਸਲਾ ਨਹੀਂ ਕੀਤਾ ਜਾ ਸਕਦਾ ਇੱਕ ਗੱਲਬਾਤ ਕਰਕੇ ਸਲਾਹ ਲੈ ਕੇ ਤੇ ਇਹ ਹੋ ਸਕਦਾ ਇਹ ਪਹਿਲੀ ਮੀਟਿੰਗ ਹੈ ਇਹਦੇ ਬਾਅਦ ਅਸੀਂ ਕੋਈ 20 ਮੀਟਿੰਗਾਂ ਸਾਰੇ ਪੰਜਾਬ ਦੇ ਜੇ ਹੋ ਸਕੇ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹੋ ਜਿਹੀਆਂ ਮੀਟਿੰਗਾਂ ਕਰਾਂਗੇ ਜਿੱਥੇ ਸਿੱਖ ਵਸਦੇ ਨੇ ਜਿੱਥੇ ਸਿੱਖ ਵਸਦੇ ਨੇ ਖੇਤੀ ਕਾਨੂੰਨ ਲਾਗੂ ਹੋ ਰਹੇ ਜੀ ਬੱਲੇਬਾਲ ਜੀ ਰੱਖਿਆ ਨਾ ਆਪਾਂ ਕੰਨ ਬਰਟਾ ਜੀ ਕੰਨ ਦੇ ਹੋ ਰਿਹਾ ਹੈਗਾ ਕਿ ਕਿਸਾਨਾਂ ਨਾਲ ੱੱਡਾ ਹੋ ਰਿਹਾ ਹੈ ਇਹ ਦਿੱਲੀ ਵਾਲਿਆਂ ਨੂੰ ਤਾਂ ਉਹਨਾਂ ਦੀ ਗੱਲ ਸੁਣਨ ਦਾ ਵੀ ਉਹ ਪੱਖਾਂ ਦੇ ਉਹ ਉਹ ਇੰਗਾ ਕਰ ਰਹੇ ਰਹੇ ਚਾਹੀਦਾ ਹੈ ਉਹਨਾਂ ਨੂੰ ਇਹ ਗੱਲ ਗੱਲ ਨੂੰ ਮਖਾਨ ਕੋਈ ਵੀ ਮੁਲਕ ਜਿਨਨੇ ਚਿਰ ਤੱਕ ਉਹਨਾਂ ਦੇ ਜਿਹੜੀਆਂ ਗੋਦਾਮ ਹੈ ਉਹ ਰੋਟੀ ਦੇ ਭਰੇ ਦਾ ਹੋਣ ਉਹ ਕਾਮਯਾਬ ਨਹੀਂ ਹੋ ਸਕਦਾ ਕਿਸਾਨਾਂ ਕੋਲ ਬੜੀ ਅਫਸੋਸ ਵਾਲੀ ਗੱਲ ਹੈ ਇੱਕ ਪਾਸੇ ਆ ਹੈ ਤੇ ਦੂਜੇ ਪਾਸੇ ਹਿੰਦੁਸਤਾਨ ਤੇ ਅੱਜ ਵੀ ਲੋਕ ਭੁੱਖੇ ਮਰ ਰਹੇ ਹਨ ਇਹ ਇਹ ਪ੍ਰਧਾਨ ਮੰਤਰੀ ਨੂੰ ਕਿ ਉਹਦੇ ਬਜ਼ੀਰਾਂ ਨੂੰ ਸੋਚਣਾ ਚਾਹੀਦਾ ਹੈ। ਇਹ ਤੇ ਵਿਚਾਰ ਕਰਨ ਇਸ ਬਾਰੇ। ਢੱਲੇਵਾਲ ਸਾਹਿਬ ਦਾ ਸੰਘਾਟ ਮਰਨਵਰਤ ਤੇ ਬੈਜੇ ਜੀ ਕਿ ਜਦੋਂ ਆ ਬੈਠੇ ਜੇ ਮਰਨਵਰਤ ਦੇ ਉੱਤੇ ਤਾਂ ਮਾਸਟਰ ਤਾਰਾ ਸਿੰਘ ਵੀ ਬਹਿ ਗਏ ਸੀ ਤੇ ਉਹਨੂੰ ਕਿਸੇ ਨੇ ਚੰਗਾ ਨਹੀਂ ਸੀ ਸਮਝਿਆ। ਸਿੱਖੀ ਅਸੂਲਾ ਮੁਤਾਬਕ ਜੂਝ ਕੇ ਮਰਨ ਵਾਲਾ ਤਾਂ ਮੰਨਿਆ ਜਾਂਦਾ ਹੈ। ਮਰਨਵਰਤ ਆਮੂਮਨ ਸਿੱਖੀ ਤੋਂ ਟਰੀਕੇ ਦੇ ਉਲਟ ਹੈ। ਕੈਂਸਰ ਦਾ ਪੇਟ ਤੇ ਜੀ ਢੱਲੇ ਲੇਕਿਨ ਲੇਕਿਨ ਇਹ ਜ਼ਰੂਰ ਹੈ ਮ ਉਹ ਮਰਨ ਵਰਤੇ ਬਹਿ ਗਏ ਨੇ ਤੇ ਉਹਨਾਂ ਨੂੰ ਪੂਰੀ মিডিਆ ਦੀ ਅਟੈਂਸ਼ਨ ਮਿਲ ਰਹੀ ਹੈ ਪਬਲਿਕ ਦੀ ਅਟੈਂਸ਼ਨ ਮਿਲ ਰਹੀ ਹੈ ਥੈਂਕ ਯੂ ਸਰ ਥੈਂਕ ਯੂ ਸਰ